ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ ਸਾਰਿਆਂ ਨੂੰ। ਅਸੀਂ ਅੱਜ ਫਿਰ ਹਾਜ਼ਰ ਹੋ ਗਏ ਹਾਂ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਹਨਾ।
ਬਾਤਾਂ ਪੌਣੀਆ।
ਤੇ ਬਹੁਤ ਪਿਆਰ ਦਿੱਤਾ ਤੁਸੀਂ, ਬਹੁਤ ਵਧੀਆ ਲੱਗਾ, ਬਹੁਤ ਸਾਨੂੰ ਨਾ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਾਰੇ ਸਾਡੇ ਨਾਲ ਜੁੜਦੇ ਆ ਟਾਈਮ ਕੱਢ ਕੇ ਤੇ ਸਾਨੂੰ ਬਹੁਤ ਚੰਗਾ ਲੱਗਦਾ।
ਬਿਲਕੁਲ।
ਹਨਾ, ਤੇ ਅਸੀਂ ਜਿੰਨਾ ਵੀ ਤੁਹਾਡਾ ਧੰਨਵਾਦ ਕਰ ਲਈਏ ਓਨਾ ਹੀ ਥੋੜ੍ਹਾ। ਹਾਂਜੀ। ਤੇ ਆਪਾਂ ਹੁਣ ਸਾਰਿਆਂ ਤੋਂ ਪਹਿਲਾਂ ਨਾ ਤੁਹਾਨੂੰ ਦੱਸਦੇ ਹਾਂ ਜੀ ਪਿਛਲੀ ਬਾਤ ਦਾ ਜਵਾਬ।
ਪਿਛਲੀ ਬਾਤ ਦਾ ਜਵਾਬ ਸੀ ਜੀ 16 ਉਂਗਲਾਂ ਤੇ ਚਾਰ ਅੰਗੂਠੇ।
ਜਿਨ੍ਹਾਂ ਨੇ ਜਵਾਬ ਦਿੱਤੇ ਆ, ਜਿਹਦੇ ਵਿੱਚ ਇੱਕ ਸਾਡੇ ਤੋਂ ਪਹਿਲਾਂ ਹੈ ਜੀ ਯੋਗਰਾਜ ਸੁਖਾਨਾ ਤੇ ਦਲਬੀਰ ਸਿੰਘ ਕਲਸੀ ਦਿੱਲੀ ਤੋਂ, ਉਹ ਵੀ ਹਰ ਵਾਰੀ ਸਾਡੇ ਨਾਲ ਜੁੜੇ ਹੁੰਦੇ ਆ। ਤੇ ਇੱਕ ਹੈ ਜੀ ਕੁਲਦੀਪ ਬੱਲ, ਬੜਾ ਖੁਸ਼ ਹੁੰਦੇ ਆ ਸਾਡੀਆਂ ਵੀਡੀਓ ਦੇਖ ਕੇ ਔਰ ਸਾਡੇ ਨਾਲ ਇਹ ਵੀ ਬਹੁਤ ਜੁੜੇ ਰਹਿੰਦੇ ਆ, ਹਨਾ। ਤੇ ਇੱਕ ਹੈ ਜੀ ਕੁਲਦੀਪ ਜੀਤਾ, ਤੇ ਇਹਨਾਂ ਨੇ ਜਵਾਬ ਸਹੀ ਦਿੱਤੇ ਆ।
ਹਾਂਜੀ।
ਹਨਾ। ਸੋ ਆਪਾਂ ਹਰ ਵਾਰੀ ਤੁਹਾਡੇ ਨਾਲ ਕੋਈ ਨਾ ਕੋਈ ਗੱਲ ਕਰਦੇ ਆਂ, ਹਨਾ, ਸ਼ੇਅਰ ਕਰਦੇ ਆਂ ਕੋਈ ਚੰਗੀ ਗੱਲ, ਹਨਾ, ਕੋਈ ਦੁਨਿਆਵੀ ਗੱਲ। ਤਾਂ ਕਿ ਗਰਮੀ ਬਹੁਤ ਹੋ ਗਈ ਆ।
ਹਾਂਜੀ।
ਬਹੁਤ ਗਰਮੀ, ਬਹੁਤ ਧਰਤੀ ਦਾ ਟੈਂਪਰੇਚਰ ਵੱਧਦਾ ਜਾ ਰਿਹਾ।
ਸਹੀ ਗੱਲ ਹੈ।
ਤੇ ਆਪਾਂ ਲੋਕ ਪਤਾ ਕੀ ਕਰਦੇ ਆ, ਉਹ ਯਾਰ ਇਹ ਰੱਬ ਨੇ ਕੀ ਕਰ ਦਿੱਤਾ, ਉਹ ਇੰਨਾ ਟੈਂਪਰੇਚਰ ਵਧਾ ਦਿੱਤਾ, ਇਹ ਰੱਬ ਨੇ ਬੜੀ ਗਰਮੀ ਕਰਤੀ ਆ, ਰੱਬ ਨੇ ਆਹ ਕਰ ਦਿੱਤਾ। ਧਰਤੀ ਤੇ ਦਰਖਤ ਆਪਾਂ ਕੋਈ ਨਹੀਂ ਛੱਡਿਆ।
ਹਾਂਜੀ।
ਹਨਾ, ਤੇ ਰੱਬ ਕੀ ਕਰੂਗਾ? ਆਪਾਂ ਵੱਢੀ ਜਾਂਦੇ ਆਂ ਦਰਖਤ, ਲਾਉਂਦੇ ਕੋਈ ਨਹੀਂ ਗੇ।
ਸਹੀ ਗੱਲ ਹੈ।
ਹਨਾ, ਤੇ ਟੈਂਪਰੇਚਰ ਵਧਣਾ ਹੀ ਆਪੇ ਹੀ।
ਆਪਾਂ ਆਪ ਹੀ ਖਰਾਬ ਕੀਤਾ ਆਪਣਾ ਮਾਹੌਲ ਧਰਤੀ ਦਾ।
ਆਪ ਕੀਤਾ ਹੈ ਖਰਾਬ। ਤੇ ਇਸ ਲਈ ਜਿਹੜਾ ਇਹ ਕਹਿੰਦੇ ਆ, ਜਿਹੜੇ ਦਰਖਤ ਆ ਨਾ, ਇਹ ਧਰਤੀ ਦਾ ਗਹਿਣਾ ਆ। ਹਾਂਜੀ। ਤੁਸੀਂ ਉਹਦੇ ਧਰਤੀ ਦੇ ਗਹਿਣੇ ਨਹੀਂ ਛੱਡੋਗੇ ਤੇ ਉਹਨੇ ਤੁਹਾਨੂੰ ਕੀ ਦੇਣਾ? ਉਹਨੇ ਤਾਂ ਬਦਅਸੀਸਾਂ ਹੀ ਦੇਣੀਆਂ, ਜਿਹਦੇ ਤੁਸੀਂ ਗਹਿਣੇ ਲੁੱਟ ਲੁੱਟ ਵੱਢ ਵੱਢ ਸਿੱਟੀ ਜਾਂਦੇ ਆ।
ਹਾਂਜੀ,
ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਲਾਗੇ ਲਾਗੇ ਵੀ ਲਾਓ, ਘਰ ਦੇ ਵਿੱਚ ਤਾਂ ਜਿੰਨੇ ਹੈਗੀ ਜਗ੍ਹਾ ਲਾਓ ਸਾਰੇ ਹੀ।
ਹਾਂਜੀ।
ਤੇ ਬਾਹਰ ਵੀ, ਆਪਣੇ ਘਰਾਂ ਤੋਂ ਬਾਹਰ ਵੀ ਲਾਓ ਦਰਖਤ।
ਸਹੀ ਗੱਲ ਹੈ, ਜਿੱਥੇ ਜਗ੍ਹਾ ਮਿਲਦੀ ਖਾਲੀ, ਉੱਥੇ ਦਰਖਤ ਇੱਕ ਬੂਟਾ ਲਾਉਣਾ ਚਾਹੀਦਾ। ਹਰੇਕ ਨੂੰ ਚਾਹੀਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ ਕਮ ਸੇ ਕਮ ਇੱਕ ਜਾਂ ਦੋ ਬੂਟੇ ਲਾ ਕੇ ਜਾਓ, ਤਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆਪਣੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਆਸਾਨੀ ਨਾਲ ਜੀਣ ਦਾ ਮੌਕਾ ਮਿਲ ਸਕੇ, ਕਿਉਂਕਿ ਆਕਸੀਜਨ ਉਹਨਾਂ ਤੋਂ ਬਿਨਾਂ, ਦਰਖਤਾਂ ਤੋਂ ਬਿਨਾਂ ਨਹੀਂ ਮਿਲਣੀ ਆਪਾਂ ਨੂੰ।
ਨਹੀਂ ਮਿਲਣੀ, ਬਿਲਕੁਲ। ਇਸ ਲਈ ਜ਼ਰੂਰ, ਹਾਂ, ਦਰਖਤ ਲਾਓ। ਅਸੀਂ ਵੀ ਸਾਲ ਪਹਿਲਾਂ ਗੁਰਦੁਆਰਾ ਸੁਲਤਾਨਪੁਰ ਤੋਂ ਸ਼ੁਰੂ ਕੀਤਾ ਸੀਗਾ।
ਹਾਂਜੀ।
500 ਬੂਟੇ ਦਾ ਅਸੀਂ ਉੱਥੇ ਸ਼ੁਰੂ ਕੀਤਾ ਸੀ ਵੀ ਅਸੀਂ 500 ਬੂਟਾ ਲਾਵਾਂਗੇ।
ਹਾਂਜੀ।
ਤੇ ਉੱਥੋਂ ਅਸੀਂ ਇੱਕ ਬੂਟਾ ਲਾ ਕੇ ਸ਼ੁਰੂ ਕੀਤਾ ਤੇ ਤਕਰੀਬਨ ਅਸੀਂ 300 ਬੂਟਾ ਲਾ ਚੁੱਕੇ ਹਾਂ। ਹਾਲੇ ਹੋਰ 200 ਬੂਟਾ ਆ, ਅਸੀਂ ਉਹ ਲਾਉਣਾ ਆ। ਬਸ ਆਹ ਥੋੜ੍ਹੀ ਗਰਮੀ ਆ, ਥੋੜ੍ਹਾ ਜਿਹਾ ਘਟਦਾ, ਬਰਸਾਤੀ ਮੌਸਮ ਹੁੰਦਾ ਤੇ ਉਹ ਵੀ ਅਸੀਂ ਪੂਰਾ, ਸਾਰੇ ਜਾਣੇ ਦਰਖਤ ਲਾਓ, ਬਹੁਤ ਹੀ ਵਧੀਆ ਗੱਲ ਆ।
ਹਾਂਜੀ,
ਬਹੁਤ ਵਧੀਆ। ਚਲੋ ਅੱਜ ਇੱਕ ਤੁਹਾਨੂੰ ਛੋਟੀ ਜਿਹੀ, ਅੱਜ ਜਿੱਦਾਂ ਮੀਂਹ ਨਹੀਂ ਪੈਂਦਾ, ਉਹੀ ਆਪਾਂ ਤੁਹਾਨੂੰ ਅੱਜ ਇੱਕ ਗੱਲ ਸੁਣਾਉਂਦੇ ਹਾਂ। ਜਿੱਦਾਂ ਬਹੁਤ ਸਾਲ ਪਹਿਲਾਂ ਜੀ ਕਹਿੰਦੇ ਦੇਵਤਿਆਂ ਨੇ ਸਾਰਿਆਂ ਨੇ ਸਲਾਹ ਕਰ ਲਈ ਕਿ ਆਪਾਂ ਮੀਂਹ ਨਹੀਂ ਪਾਉਣਾ 2 ਸਾਲ।
ਹਾਂਜੀ।
ਹਨਾ, ਮੀਂਹ ਨਹੀਂ ਆਪਾਂ ਪੈਣ ਦੇਣਾ।
ਠੀਕ ਹੈ।
ਤੇ ਉਹ ਕਹਿੰਦੇ ਚਲੋ ਠੀਕ ਆ, ਪਰ ਮੀਂਹ ਦਾ ਜਿਹੜਾ ਹੈਗਾ ਆ ਕਰਤਾ ਧਰਤਾ, ਉਹ ਤਾਂ ਇੰਦਰ ਜੀ ਆ ਨਾ।
ਹਾਂਜੀ।
ਤੇ ਉਹ ਇੰਦਰ ਕੋਲ ਚਲੇ ਗਏ, ਕਹਿੰਦੇ ਵੀ ਇੰਦਰ ਦੇਵਤਾ, ਆਪਾਂ ਮੀਂਹ ਨਹੀਂ ਪਾਉਣਾ 2 ਸਾਲ।
ਠੀਕ ਹੈ।
ਤੇ ਉਹ ਕਹਿੰਦਾ ਵੀ ਠੀਕ ਹੈ, ਮੈਂ ਤਾਂ ਮੀਂਹ ਨਹੀਂ ਪਾਊਂਗਾ, ਪਰ ਮੈਨੂੰ ਨਹੀਂ ਕੋਈ ਹਿਸਾਬ ਕਿਤਾਬ ਦਾ ਪਤਾ ਲੱਗਣਾ ਵੀ 2 ਸਾਲ ਕਦੋਂ ਹੋ ਗਏ। ਹਾਂਜੀ। ਹੈ ਨਾ? ਤੇ ਇਹਦਾ ਤਾਂ ਹਿਸਾਬ ਕਹਿੰਦੇ ਸ਼ਿਵਜੀ ਮਹਾਰਾਜ ਜੀ ਕੋਲ ਆ, ਤੁਸੀਂ ਉਹਨਾਂ ਕੋਲ ਜਾਓ।
ਠੀਕ ਹੈ।
ਉਹ ਦੱਸ ਦੇਣਗੇ, ਜਦੋਂ ਕਹਿ ਦੇਣ, ਹੁਕਮ ਕਰ ਦੇਣਗੇ, ਮੈਂ ਮੀਂਹ ਪਾ ਦੂੰਗਾ। ਹਾਂਜੀ। ਉਹ ਫਿਰ ਸ਼ਿਵਜੀ ਮਹਾਰਾਜ ਜੀ ਕੋਲ ਚਲੇ ਗਏ। ਅੱਛਾ। ਤੇ ਕਹਿੰਦੇ ਜੀ ਆਪਾਂ ਮੀਂਹ ਨਹੀਂ ਪਾਉਣਾ 2 ਸਾਲ।
ਅੱਛਾ, ਅੱਛਾ।
ਹੈ ਨਾ?
ਹਾਂ, ਹਾਂ।
ਤੇ ਉਹ ਕਹਿੰਦਾ ਚਲੋ ਠੀਕ ਆ, ਹੈ ਨਾ? ਕਹਿੰਦਾ ਵੀ ਜਦੋਂ 2 ਸਾਲ ਪੂਰੇ ਹੋਣਗੇ ਨਾ, ਹਾਂਜੀ। ਤੁਸੀਂ ਆਪਣਾ ਸੰਖ ਵਜਾ ਦਿਓ। ਹਾਂਜੀ। ਤੇ ਇੰਦਰ ਦੇਵਤਾ ਜੀ ਨੂੰ ਪਤਾ ਲੱਗ ਜਾਊਗਾ, ਹਾਂ। ਉਹ ਮੀਂਹ ਪਾ ਦੇਣਗੇ। ਹਾਂਜੀ। ਤੇ ਉਹ ਕਹਿੰਦਾ ਚਲੋ, ਕਹਿੰਦੇ ਠੀਕ ਆ ਨਾ। ਤੇ ਏਦਾਂ ਟਾਈਮ ਲੰਘ ਗਿਆ, ਸਾਲ ਲੰਘ ਗਿਆ, 1.5 ਸਾਲ ਲੰਘ ਗਿਆ ਤੇ ਜ਼ਮੀਨ ਸੁੱਕ ਗਈ ਸਾਰੀ ਬੁਰੀ ਤਰ੍ਹਾਂ। ਤੇ ਇੱਕ ਕਿਸਾਨ ਹੈ ਨਾ, ਹਲ ਜੋੜ ਕੇ ਤੇ ਹਲ ਵਾਹੁਣ ਲੱਗ ਪਿਆ। ਹਾਂਜੀ। ਸੁੱਕੀ ਜ਼ਮੀਨ ਤੇ ਹੀ।
ਅੱਛਾ, ਅੱਛਾ।
ਤੇ ਉੱਪਰੋਂ ਸ਼ਿਵਜੀ ਜੀ ਮਹਾਰਾਜ ਤੇ ਪਾਰਵਤੀ ਦਿਖਦੇ ਆ, ਕਹਿੰਦੇ ਇਹ ਬੰਦਾ ਪਾਗਲ ਆ, ਕਹਿੰਦੇ ਇਹ ਹਲ ਵਾਹੁਣ ਡਿਆ ਆ।
ਸੁੱਕੀ ਜ਼ਮੀਨ ਤੇ ਹਲ ਵਾਹੀ ਜਾਂਦਾ।
ਹਲ ਵਾਹੀ ਜਾਂਦਾ।
ਹਾਂ, ਹਾਂ। ਵੀ ਮੀਂਹ ਤੋਂ ਬਿਨਾਂ ਤਾਂ ਫਸਲ ਹੋਣੀ ਨਹੀਂ।
ਹੋਣੀ ਨਹੀਂ ਹੈ। ਹਾਂ। ਉਹ ਤੇ ਸ਼ਿਵਜੀ ਜੀ ਕਹਿੰਦੇ ਇਹ ਜਾਂ ਤੇ ਇਹ ਬੰਦਾ ਪਾਗਲ ਆ ਤੇ ਜਾਂ ਬਹੁਤ ਸਿਆਣਾ ਆ। ਵੀ ਆਪਾਂ ਕਿੱਦਾਂ ਕਰੀਏ? ਫਿਰ ਉਹ ਕਹਿੰਦੇ ਪਾਰਵਤੀ ਨੂੰ ਵੀ ਤੂੰ ਦੇਖ ਕੇ ਆ। ਅੱਛਾ। ਕਿਸੇ ਰੂਪ ਚ ਥੱਲੇ ਉਹ ਆਏ। ਹਾਂਜੀ। ਤੇ ਉੱਥੇ ਪਹੁੰਚ ਗਏ, ਕਹਿੰਦੇ ਬਾਪੂ ਜੀ, ਤੁਸੀਂ ਕਾਹਲੀ ਹਲ ਵਾਹੀ ਜਾਂਦੇ ਸੁੱਕੀ ਜ਼ਮੀਨ ਤੇ?
ਹਾਂਜੀ, ਹਾਂਜੀ।
ਉਹ ਕਹਿੰਦਾ ਵੀ ਤੈਨੂੰ ਕੀ, ਮੇਰਾ ਹਲ ਆ, ਮੇਰੇ ਬੌਲਦ ਆ, ਮੈਂ ਜੋ ਮਰਜ਼ੀ ਕਰਾਂ।
ਅੱਛਾ, ਅੱਛਾ। ਹਾਂ।
ਉਹ ਕਹਿੰਦੇ ਨਹੀਂ, ਨਹੀਂ, ਏਦਾਂ ਜੀ, ਆਹ ਸੁੱਕੀ ਜ਼ਮੀਨ ਤੇ ਤੁਸੀਂ ਹਲ ਵਾਹਣ ਦਾ ਕੋਈ ਫਾਇਦਾ ਹੀ ਨਹੀਂਗਾ। ਹਾਂ, ਫਾਇਦਾ ਹੀ ਨਹੀਂ। ਉਹ ਕਹਿੰਦਾ ਏਦਾਂ ਵੀ ਮੈਂ ਤਾਂ ਇਹਨਾਂ ਨੂੰ ਅਭਿਆਸ ਕਰ ਰਿਹਾ ਹਾਂ। ਹਾਂ। ਗੱਲ ਏਦਾਂ, ਕਹਿੰਦਾ ਸਾਲ ਤਾਂ ਹੋ ਗਿਆ ਮੈਨੂੰ ਬੈਠਿਆਂ ਨੂੰ, ਸਾਲ ਹੋ ਗਿਆ, 1.5 ਸਾਲ ਮੇਰੇ ਬਲਦਾਂ ਨੂੰ ਬੈਠਿਆਂ ਨੂੰ। ਹਾਂ, ਜੇ ਏਦਾਂ ਹੀ ਬੈਠੇ ਰਹਿ ਗਏ ਤੇ ਇਹਨਾਂ ਦਾ ਭੁੱਲ ਜਾਣਾ ਹੈ, ਜ਼ਮੀਨ ਵਾਹੁਣੀ ਭੁੱਲ ਜਾਣੀ ਹੈ,
ਮੈਂ ਹਲ ਵਾਹੁਣਾ ਭੁੱਲ ਜਾਣਾ।
ਮੈਂ ਹਲ ਵਾਹੁਣਾ ਭੁੱਲ ਜਾਣਾ, ਮੇਰਾ ਸਰੀਰ ਉਦਾਂ ਦਾ ਹੋ ਜਾਣਾ, ਮੈਂ ਬੈਠਾ ਹੀ ਮਤਲਬ ਰਹਿ ਜਾਣਾ।
ਸਹੀ ਗੱਲ ਹੈ।
ਆਰਾਮ ਚਿੱਤ ਪੈ ਜਾਣਾ ਬੰਦੇ ਨੂੰ ਵੀ ਮੈਂ ਹੁਣ ਨਹੀਂ ਕੁਛ ਕਰਨਾ, ਤੇ ਬਲਦ ਵੀ ਮੇਰੇ ਏਦਾਂ ਦੇ ਹੋ ਜਾਣੇ।
ਹਾਂਜੀ, ਹਾਂਜੀ।
ਹੈ ਨਾ? ਤੇ ਤਾਂ ਕਰਕੇ ਮੈਂ ਤਾਂ ਅਭਿਆਸ ਕਰ ਰਿਹਾ, ਮੇਰਾ ਕੰਮ ਹੈ ਅਭਿਆਸ ਕਰਨਾ, ਬਾਕੀ ਠੀਕ ਆ, ਉੱਪਰ ਵਾਲੇ ਦੀ ਮਰਜ਼ੀ ਹੈ।
ਅੱਛਾ, ਅੱਛਾ। ਹਾਂ।
ਤੇ ਉਹ ਚਲ ਗਈ, ਉਹ ਉੱਥੇ ਜਾ ਕੇ ਉੱਤੇ ਗੱਲ ਹੋਈ ਸ਼ਿਵਜੀ ਮਹਾਰਾਜ ਵੀ ਉਹਨਾਂ ਨੇ ਆਹ ਗੱਲ ਕਹੀ ਆ। ਉਹ ਕਹਿੰਦਾ, ਜਿਹੜੇ ਸ਼ਿਵਜੀ ਜੀ ਮਹਾਰਾਜ ਸੀ ਨਾ, ਉਹ ਕਹਿੰਦੇ ਦੇਖਿਆ, ਤੈਨੂੰ ਮੈਂ ਕਿਹਾ ਸੀ ਬੰਦਾ ਬਹੁਤ ਸਿਆਣਾ। ਹਾਂ। ਹੈ ਨਾ? ਤੇ ਉਹ ਪਾਰਵਤੀ ਕਹਿੰਦੀ, ਸ਼ਿਵਜੀ ਜੀ, ਆਪਾਂ ਮਤਲਬ ਹੁਣ ਆਪਾਂ ਨੂੰ 1.5 ਸਾਲ ਹੋ ਗਿਆ ਤੇ ਤੁਸੀਂ ਵੀ ਸੰਖ ਨਹੀਂ ਵਜਾਇਆ, ਤੇ ਤੁਸੀਂ ਵੀ ਕਿਤੇ ਸੰਖ ਵਜਾਉਣਾ ਨਾ ਭੁੱਲ ਜਾਓ, ਤੇ ਆਪਾਂ ਵੀ ਅਭਿਆਸ ਕਰ ਲਈਏ।
ਹਾਂਜੀ, ਹਾਂਜੀ।
ਹਾਂ, ਇਹ ਨਾ ਹੋਵੇ 2 ਸਾਲਾਂ ਬਾਅਦ ਤੁਸੀਂ ਸੰਖ ਵਜਾਉਣਾ ਹੀ ਭੁੱਲ ਜਾਓ। ਤੇ ਉਹ ਸ਼ਿਵਜੀ ਜੀ ਕਹਿੰਦੇ ਠੀਕ ਆ। ਤੇ ਉਹ ਕਹਿੰਦੇ ਲਿਆ ਜੀ, ਉਹਨਾਂ ਨੇ ਸੰਖ ਵਜਾਇਆ ਅਭਿਆਸ ਕਰਨ ਲਈ, ਤੇ ਉਹਦੀ ਸੰਖ ਦੀ ਆਵਾਜ਼ ਜਿਹੜੀ ਆ ਇੰਦਰ ਦੇਵਤਾ ਤਾਈਂ ਪਹੁੰਚ ਗਈ।
ਪਹੁੰਚ ਗਈ।
ਤੇ ਉੱਥੇ ਮੀਂਹ, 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 ਉੱਥੇ ਸਾਰਾ ਕੁਝ ਮੀਂਹ ਨਾਲ ਐਨ ਸਭ ਕੁਝ ਹੋ ਗਿਆ। ਜਿਹੜਾ ਉਹ ਕਿਸਾਨ ਹਲ ਸੁੱਕੀ ਜ਼ਮੀਨ ਤੇ ਵਾਹੁੰਦਾ ਸੀ ਨਾ, ਉਹਦੇ ਵੀ ਐਨ ਜਲਮਗਨ ਹੋ ਗਈ ਧਰਤੀ। ਹਾਂਜੀ। ਸੋ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਨੂੰ ਅਭਿਆਸ ਨਹੀਂ ਛੱਡਣਾ ਚਾਹੀਦਾ।
ਸਹੀ ਗੱਲ ਹੈ।
ਕਿਸੇ ਵੀ ਚੀਜ਼ ਦੀ ਹਿੰਮਤ ਨਹੀਂ ਹਾਰਨੀ ਚਾਹੀਦੀ। ਜੇ ਤੁਸੀਂ ਰੱਬ ਦਾ ਨਾਂ ਲੈਂਦੇ, ਉਹ ਵੀ ਲੈਂਦੇ ਰਹੋ। ਇਹ ਨਹੀਂ ਚਾਰ ਦਿਨ ਗੁਰਦੁਆਰੇ ਗਏ, ਦੋ ਦਿਨ ਗਏ ਜਾਂ ਮੰਦਰ ਗਏ, ਮੱਥਾ ਟੇਕਿਆ, ਠੀਕ ਠਾਕ ਆ, ਭੁੱਲ ਗਏ। ਜੇ ਜੁੜੇ ਰਹੋਗੇ ਤੇ ਫਿਰ ਕਿਸੇ ਨਾ ਕਿਸੇ ਤਰ੍ਹਾਂ ਕਿਰਪਾ ਉਹ ਪ੍ਰਮਾਤਮਾ ਕਰ ਹੀ ਦਿੰਦਾ ਹੈ।
ਦਿੰਦਾ ਆ, ਸਹੀ ਗੱਲ ਹੈ।
ਹਾਂ, ਜਿੱਦਾਂ ਵੀ ਮਰਜ਼ੀ ਆ, ਕਿਸੇ ਵੀ ਬਹਾਨੇ ਉਹਨੇ ਕਿਰਪਾ ਕਰ ਹੀ ਦੇਣੀ ਆ। ਤੇ ਜੇ ਆਪਾਂ ਕੋਸ਼ਿਸ਼ ਹੀ ਨਹੀਂ ਕਰਨੀ, ਬੈਠੇ ਰਹੀਏ, ਤੇ ਫਿਰ ਕੁਛ ਨਹੀਂ ਮਿਲਦਾ ਹੈਗਾ।
ਫਿਰ ਤਾਂ ਕੁਛ ਵੀ ਨਹੀਂ ਮਿਲਣਾ।
ਸੋ ਅੱਜ ਦਾ ਸਾਡਾ ਇਹੀ ਸੀਗਾ ਤੇ ਰੁੱਖ ਵੀ ਲਾਓ ਵੱਧ ਤੋਂ ਵੱਧ, ਆਪਾਂ ਵਾਤਾਵਰਨ ਨੂੰ ਬਚਾਉਣਾ ਆ।
ਬਿਲਕੁਲ।
ਜਿੰਨੇ ਲਾਵਾਂਗੇ, ਓਨਾ ਹੀ ਆਪਣਾ ਵਾਤਾਵਰਨ ਬਹੁਤ
ਆਪਣਾ ਪੰਜਾਬ ਕਿੰਨਾ ਸੋਹਣਾ ਹਰਿਆ ਭਰਿਆ ਹੁੰਦਾ ਸੀ, ਹੈ ਨਾ? ਤਾਂ ਹੁਣ ਜਿੱਥੇ ਜਾਓ, ਸੜਕਾਂ ਤੇ ਵੀ ਜਾਓ, ਤਾਂ ਕਿਤੇ ਰਸਤੇ ਵਿੱਚ ਕੋਈ ਰੁੱਖ ਨਹੀਂ ਹੈਗਾ ਜਿੱਥੇ ਛਾਵੇਂ ਖੜ੍ਹੇ ਹੋ ਕੇ 2 ਮਿੰਟ ਸਾਹ ਲੈ ਸਕੀਏ। ਬਿਲਕੁਲ। ਤਾਂ ਇਸ ਲਈ ਸਾਰਿਆਂ ਨੂੰ ਇਹ ਜ਼ਰੂਰੀ ਆ ਕਿ ਆਪਣੀ ਆਪਣੀ ਜਿੱਥੇ ਵੀ ਲਾਗੇ ਤੁਹਾਡੇ ਏਰੀਏ ਦੇ ਵਿੱਚ ਜਗ੍ਹਾ ਖਾਲੀ ਮਿਲਦੀ ਆ, ਉੱਥੇ ਇੱਕ ਦਰਖਤ ਜ਼ਰੂਰ ਲਾਓ।
ਬਿਲਕੁਲ, ਜਿੰਨੇ ਵੀ ਲਾ ਸਕਦੇ, ਜਿੰਨੀ ਵੀ ਤੁਹਾਡੇ 'ਚ ਹਿੰਮਤ ਆ, ਲਾਓ, ਵੱਧ ਤੋਂ ਵੱਧ ਦਰਖਤ ਲਾਓ।
ਬਿਲਕੁਲ। ਸਾਰਿਆਂ ਨੂੰ ਇਹ ਹਿੰਮਤ ਕਰਨੀ ਪੈਣੀ ਹੈ, ਤਾਂ ਹੀ ਮੁੜ ਕੇ ਆਪਾਂ ਨੂੰ ਉਹ ਪੁਰਾਣਾ ਪੰਜਾਬ ਮਿਲੂਗਾ।
ਮਿਲੂਗਾ, ਨਹੀਂ ਤਾਂ ਬਹੁਤ ਬੁਰੀ ਹਾਲਤ ਹੁੰਦੀ ਹੈ।
ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਬਹੁਤ ਮੁਸ਼ਕਲ ਹੋ ਜਾਣੀ ਹੈ, ਆਪਣੇ ਵਾਸਤੇ ਹੀ ਮੁਸ਼ਕਲ ਹੋ ਜਾਣੀ। ਆਪਾਂ ਕੀ ਛੱਡ ਕੇ ਜਾਣਾ ਆਪਣੇ ਬੱਚਿਆਂ ਲਈ?
ਇਹ ਜੀ ਸਾਡੀ ਅੱਜ ਦੀ ਗੱਲਬਾਤ ਸੀਗੀ ਤੁਹਾਡੇ ਨਾਲ। ਤੇ ਹੁਣ ਜੀ ਪਾਓ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਇੱਕ ਡੱਬੀ 'ਚ 32 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਹੁਣ ਦੇਖਦੇ ਹਾਂ ਅਗਲੀ ਵਾਰ ਕਿਹਦਾ ਕਿਹਦਾ ਜਵਾਬ ਸਹੀ ਆਉਂਦਾ ਆ।
ਸਹੀ ਗੱਲ ਆ।
ਉਮੀਦ ਆ ਕਿ ਐਤਕੀਂ ਜ਼ਿਆਦਾ ਆਉਣਗੇ ਜਵਾਬ।
ਜ਼ਿਆਦਾ ਆਉਣਗੇ।
ਕੋਸ਼ਿਸ਼ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਸਾਨੂੰ ਪਤਾ ਲੱਗੂਗਾ ਕਿ ਤੁਸੀਂ ਸਾਡੀ ਵੀਡੀਓ ਦੇਖੀ ਆ ਔਰ ਉਹਦੇ ਵਿੱਚ ਤੁਹਾਨੂੰ ਇਹ ਜਵਾਬ ਭਾਵੇਂ ਪਤਾ ਜਾਂ ਨਹੀਂ ਪਤਾ, ਤਾਂ ਸਾਨੂੰ ਦੱਸਿਓ ਜ਼ਰੂਰ। ਵੀਡੀਓ ਦੇਖਦੇ ਰਹੋ, ਸਾਨੂੰ ਕਮੈਂਟ ਕਰੀ ਜਾਇਓ, ਤਾਂ ਏਦਾਂ ਹੀ ਸਾਡਾ ਦਿਲ ਲੱਗਾ ਰਹਿਣਾ। ਫੇਰ
ਅਗਲੀ ਵਾਰੀ ਫੇਰ ਮਿਲਦੇ ਆਪਾਂ ਨੈਕਸਟ ਟਾਈਮ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।